ਲਿਆ ਨਹੀਂ ਜੀ ਰੰਗ?
ਕਿੱਥੋਂ ਲਿਆ ਰਮਣੇ ਯਾਰ, ਬਾਹਲਾ ਪੱਕਾ ਰੰਗ ਲਾਤਾ ਯਾਰ, ਲਹਿ ਹੀ ਨਹੀਂ ਰਿਹਾ। ਤਿੰਨ ਚਾਰ ਵਾਰੀ ਸਾਬਣ ਲਾ ਕੇ ਮੈਂ ਮੂੰਹ ਧੋ ਲਿਆ। ਹੁਣ ਜੇ ਇਹਦਾ ਕੋਈ ਉਹ ਹੋਰ ਯਾਰ, ਜੇ ਇਹਦਾ ਕੋਈ ਹੱਲ ਹੈਗਾ ਤਾਂ ਰਮਣੇ ਲਾ, ਮੈਂ ਕੱਲ ਨੂੰ ਜ਼ਰੂਰੀ ਕੰਮ ਜਾਣਾ।
ਲਾਲ ਲਾਲ ਹੋਇਆ ਪਿਆ ਜੀ ਮੂੰਹ ਤੁਹਾਡਾ ਤਾਂ। ਆਹ ਦੇਖੋ ਮੇਰੇ ਕਿੰਨਾ ਲੱਗਿਆ ਸੀ, ਲਹਿ ਗਿਆ ਨਾ ਸਾਰਾ।
ਤੂੰ ਕਾਹਦੇ ਨਾਲ ਲਾ ਲਿਆ?
ਆ ਜਾਓ ਫਿਰ ਦੱਸਾਂ ਕਿਵੇਂ ਲਾਇਆ ਮੈਂ।
ਹੋਰ ਯਾਰ ਕਰ ਇਹਦਾ ਹੱਲ ਰਮਨ ਕੋਈ।
ਕਈ ਵਾਰ ਐਵੇਂ ਹੁੰਦਾ ਵੀ ਹੋਲੀ ਦਾ ਤਿਉਹਾਰ ਹੁੰਦਾ ਤੇ ਜੇ ਆਪਾਂ ਰੰਗ ਨਾ ਲਵਾਈਏ ਤਾਂ ਫਿਰ ਕਾਹਦੀ ਹੋਲੀ, ਹਨਾ?
ਹਾਂਜੀ।
ਕਹਿ ਸਕਦੇ ਵੀ ਹੋਲੀ ਦਾ ਜਿਹੜਾ ਰੰਗ ਉਹ ਤਾਂ ਕਰਮ ਵਾਲੇ ਦੀ ਲੱਗਦਾ ਹੈਗਾ। ਸੋ ਫਿਰ ਕੀ ਹੈ ਜੀ, ਜੇ ਰੰਗ ਪੱਕਾ ਲੱਗ ਗਿਆ ਤੇ ਇਹਦੇ ਵਾਸਤੇ ਹੈਗਾ ਜੀ ਸੋਲੂਸ਼ਨ। ਹੁਣ ਤੁਸੀਂ ਮੇਰੀ ਦੇਖ ਸਕਦੇ ਹੋਗੇ ਮੇਰੇ ਕਿੰਨਾ ਲੱਗਿਆ ਹੋਇਆ ਸੀ ਰੰਗ, ਮੇਰੇ ਤਾਂ ਸਾਰਿਆਂ ਨੂੰ ਵੱਧ ਹੀ ਲੱਗਿਆ ਹੋਇਆ ਸੀਗਾ। ਤੇ
ਹੂੰ, ਇਹਦਾ ਕਰ ਰਮਣੇ ਹੱਲ ਯਾਰ, ਮੈਂ ਕੱਲ ਨੂੰ ਬਾਹਰ ਵੀ ਜਾਣਾ।
ਹਾਂਜੀ, ਹੁਣ ਵਾਲਾਂ 'ਚ ਤਾਂ ਹੌਲੀ ਹੌਲੀ ਜਿਉਂ ਜਿਉਂ ਆਪਾਂ ਮਤਲਬ ਹੈੱਡ ਵਾਸ਼ ਕਰਾਂਗੇ ਹੌਲੀ ਹੌਲੀ ਮਤਲਬ ਵੀ ਨਿਕਲ ਜਾਂਦਾ ਹੈਗਾ। ਵੀ ਕਈ ਵਾਰ ਹੁਣ ਜਿਵੇਂ ਹੋ ਗਏ ਹੱਥਾਂ ਪੈਰਾਂ ਤੇ, ਖਾਸ ਕਰ ਫੇਸ ਤੇ ਤਾਂ ਬਾਹਲੀ ਇੰਝ ਲੱਗਦਾ ਵੀ ਇਹ ਰੰਗ ਆ ਜਿਹੜਾ ਛੇਤੀ ਛੇਤੀ ਲਹਿ ਜੇ। ਤੇ ਇਹਦੇ ਵਾਸਤੇ ਆਪਾਂ ਕੀ ਬਣਾ ਸਕਦੇ ਹਾਂ? ਜਿਵੇਂ ਹੁਣ ਹੋ ਗਿਆ ਜੀ ਵੇਸਣ, ਇਹ ਹਰ ਇੱਕ ਦੇ ਘਰ ਵਿੱਚ ਹੁੰਦਾ ਹੀ ਆ, ਤੇ ਇਹ ਆਪਾਂ ਜਿੰਨਾ ਕੁ ਲਾਉਣਾ ਹੋਵੇ ਉਹਦੇ ਹਿਸਾਬ ਨਾਲ ਆਪਾਂ ਲੈ ਸਕਦੇ ਹਾਂ ਜੀ। ਜਿਵੇਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚ।
ਠੀਕ ਹੈ ਜੀ, ਦੋ ਚਮਚ ਬੇਸਨ ਦੇ ਪਾ ਲੈਣੇ ਆ।
ਹਾਂਜੀ, ਤੇ ਚਮਚ ਦਾ ਚੌਥਾ ਕੁ ਹਿੱਸਾ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਹਲਦੀ, ਚੁਟਕੀ ਕੁ ਹਲਦੀ ਵਾਂਗੂ ਪਾ ਲਾਂਗੇ ਜੀ ਇਹਦੇ ਵਿੱਚ, ਮਿਕਸ ਕਰ ਲੈਣੇ।
ਬਾਕੀ ਇਹ ਨਾਲ ਹੂੰ ਬਾਹਲੀ ਨਾ ਪਾਉਣੀ ਹਲਦੀ, ਮਤਲਬ ਨਹੀਂ ਤਾਂ ਹਲਦੀ ਦਾ ਰੰਗ ਚੜ ਸਕਦਾ ਨਾ।
ਹਾਂਜੀ, ਫੇਸ ਤੇ ਰੰਗ ਚੜ ਜਾਂਦਾ, ਬਸ ਥੋੜੀ ਜਿਹੀ ਪਾ ਲਿਓ ਜੀ, ਕਿਉਂਕਿ ਹੁਣ ਜਿਵੇਂ ਕਈ ਵਾਰ ਆਪਾਂ ਰੰਗ ਲਾ ਲੈਂਦੇ ਹਾਂ, ਉਹ ਔਰਗੈਨਿਕ ਨਹੀਂ ਹੁੰਦੇ, ਉਹਦੇ ਕਰਕੇ ਸਕਿਨ ਤੇ ਰਿਐਕਸ਼ਨ ਹੋਈ ਹੁੰਦੀ ਹੈ।
ਹੂੰ ਹਾਂਜੀ।
ਜਿਹੜੀ ਹਲਦੀ ਹੈ ਐਂਟੀਸੈਪਟਿਕ ਦਾ ਕੰਮ ਕਰਦੀ ਹੈਗੀ, ਜਿਵੇਂ ਕਹਿ ਸਕਦੇ ਵੀ ਜ਼ਖਮ ਭਰਨ ਦਾ ਕੰਮ ਕਰਦੇ, ਕਈ ਵਾਰ ਆਪਣੇ ਰਿਐਕਸ਼ਨ ਹੋ ਜਾਂਦੀ ਹੈ। ਸੋ ਹਲਦੀ ਵੀ ਤੁਸੀਂ ਜੇਕਰ ਪਾ ਕੇ ਲਾਓਗੇ ਤਾਂ ਫੇਸ ਆ ਜਿਹੜਾ ਉਹ ਜਿਵੇਂ ਹੁਣ ਕਈ ਵਾਰ ਫਿੰਸੀਆਂ ਹੋ ਜਾਂਦੀਆਂ ਨਹੀਂ ਆ, ਸੋ ਉਹਦੇ ਵਾਸਤੇ ਵੀ ਇਹ ਵਧੀਆ ਕੰਮ ਕਰਦਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਦੁੱਧ, ਕਿਉਂਕਿ ਰੰਗ ਦੀ ਵਜ੍ਹਾ ਕਰਕੇ ਜੋ ਵੀ ਡਰਾਈਨੈਸ ਹੁੰਦੀ ਹੈ, ਜਿਵੇਂ ਸਕਿਨ ਬਹੁਤ ਹੀ ਜ਼ਿਆਦਾ ਡਰਾਈ ਹੋ ਜਾਂਦੀ ਹੈਗੀ, ਉਹਨੂੰ ਇਹ ਖਤਮ ਕਰਦਾ ਹੈਗਾ। ਸੋ ਦੁੱਧ ਪਾ ਸਕਦੇ ਹੋ ਜਾਂ ਦਹੀਂ ਪਾ ਸਕਦੇ ਹੋਗੇ। ਆਪਾਂ ਪਾਇਆ ਜਿਹਦੇ ਵਿੱਚ ਦੁੱਧ, ਤੇ ਇਹਨੂੰ ਆਪਾਂ ਕਰ ਲਾਂਗੇ ਮਿਕਸ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸ਼ਹਿਦ, ਤਾਂ ਜਿਹੜੀ ਸਕਿਨ ਆ ਉਹ ਆਪਣੀ ਵਧੀਆ ਸੌਫਟ ਹੋ ਜੇ। ਚਮਚੇ ਦਾ ਚੌਥਾ ਕੁ ਹਿੱਸਾ ਪਾ ਲਾਂਗੇ ਜੀ ਆਪਾਂ ਇਹਦੇ ਵਿੱਚ, ਵੱਧ ਘੱਟ ਪੈ ਜੂ ਤਾਂ ਵੀ ਕੋਈ ਗੱਲ ਨਹੀਂ ਜੀ।
ਠੀਕ ਹੈ ਜੀ, ਇਹ ਵੀ ਚੰਗਾ ਹੀ ਆ ਰਮਨ, ਸ਼ਾਇਦ ਵੀ।
ਇਹ ਮਤਲਬ ਸਕਿਨ ਨੂੰ ਮੁਲਾਇਮ ਕਰਦਾ ਜੀ, ਇਹ ਤੁਸੀਂ ਜ਼ਰੂਰ ਪਾ ਲਿਓ ਤੇ ਤੁਸੀਂ ਅਸਰ ਦੇਖਿਓ।
ਹੂੰ ਹਾਂਜੀ।
ਹੁਣ ਜਿਵੇਂ ਬਹੁਤ ਸਾਰਾ ਰੰਗ ਲਾ ਆਪਾਂ ਮਤਲਬ ਕਈ ਵਾਰ ਆਪਾਂ ਹੁੰਦਾ ਵੀ ਸਾਬਣ ਲਾ ਲਈ ਜਾਂ ਫੇਸ ਵਾਸ਼ ਲਾ ਲਿਆ, ਵੀ ਵੱਧ ਵੱਧ ਲਾਈ ਜਾਂਦੇ ਵੀ ਰੰਗ ਲਹਿ ਜੇ, ਪਰ ਉਹਦੇ ਨਾਲ ਕੀ ਹੁੰਦਾ, ਜਿਹੜੀ ਸਕਿਨ ਉਹ ਬਹੁਤ ਹੀ ਜ਼ਿਆਦਾ ਡਰਾਈ ਹੋ ਜਾਂਦੀ ਹੈ। ਇੱਕ ਤਾਂ ਰੰਗ ਲੱਗਿਆ ਹੁੰਦਾ ਕੈਮੀਕਲ ਵਾਲਾ ਜਾਂ ਕੋਈ ਵੀ ਕਹਿ ਸਕਦੇ ਉਹਦੇ ਨਾਲ ਰਿਐਕਸ਼ਨ ਹੋ ਜਾਂਦੇ, ਫਿੰਸੀਆਂ ਹੋ ਜਾਂਦੇ, ਉੱਪਰੋਂ ਆਪਾਂ ਕੀ ਕਰ ਦਿਆਂਗੇ, ਫੇਸ ਵਾਸ਼ ਕਰ ਲੈਣਾ।
ਉੱਤੋਂ ਆਪਾਂ ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਸਾਬਣ ਮਲ ਲੈਂਦੇ ਹਾਂ ਹਨਾ, ਤੇ ਸਾਬਣ
ਹਾਂਜੀ ਹਾਂਜੀ, ਸੋ ਉਹਦੇ ਨਾਲ ਜਿਹੜੀ ਸਕਿਨ ਆ ਉਹ ਡਰਾਈ ਹੋ ਜਾਂਦੀ ਹੈ, ਜਿਹੜਾ ਰਿਐਕਸ਼ਨ ਹੋਇਆ ਹੁੰਦਾ ਉਹਦੇ ਨਾਲ ਮਤਲਬ ਸਕਿਨ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਪਰ ਜਦੋਂ ਤੁਸੀਂ ਆਹ ਚੀਜ਼ ਬਣਾ ਲਈ ਤੇ ਲਾ ਲਈ, ਨਾਲ ਤੇ ਜਿਹੜਾ ਰੰਗ ਆ ਉਹ ਮਤਲਬ ਲਹਿ ਜਾਊਗਾ, ਤੇ ਨਾਲ ਜਿਹੜੀ ਸਕਿਨ ਆ ਉਹ ਜਿਹੜੀ ਸੌਫਟ ਹੋ ਜਾਊਗੀ, ਸਮੂਥ ਹੋ ਜਾਊਗੀ, ਤੇ ਬਹੁਤ ਹੀ ਵਧੀਆ ਮਤਲਬ ਗਲੋ ਆ ਜਾਊਗਾ ਜੀ ਇਹਦੇ ਨਾਲ। ਤੇ ਲਓ ਜੀ ਮਿਕਸ ਕਰਕੇ ਹੁਣ ਮੈਂ ਤੁਹਾਡੇ ਲਾ ਦਿੰਦੀ ਹਾਂ, ਥੋੜਾ ਜਿਹਾ ਟਾਈਮ ਰੱਖ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਫੇਸ ਆ ਉਹ ਚੰਗੀ ਤਰ੍ਹਾਂ ਰਗੜ ਕੇ ਵਾਸ਼ ਕਰ ਲਾਂਗੇ, ਤੇ ਫਿਰ ਦੇਖੋ ਤੁਸੀਂ ਰਿਜ਼ਲਟ।
ਹੂੰ ਨਾਲੇ ਤਾਂ ਰਮਨ ਰੰਗ ਸਾਫ਼ ਹੋ ਜਾਂਦਾ ਇਹਦੇ ਨਾਲ, ਰੈਮਡੀ ਨਾਲ ਡਰਾਈਨੈਸ ਖਤਮ ਹੋ ਜੂਗੀ ਸਾਰੀ ਹਨਾ, ਤੇ ਇੱਕ ਤੀਰ ਨਾਲ ਦੋ ਨਿਸ਼ਾਨੇ ਵਾਲਾ ਕੰਮ ਆ।
ਚਲੋ ਜੀ ਫਿਰ ਲਾ ਦਾਂ। ਹਾਂਜੀ, ਸਹੀ ਗੱਲ ਆ ਜੀ। ਤੇ ਇਹ ਚੀਜ਼ ਆ ਜਿਵੇਂ ਹੁਣ ਆਪਾਂ ਪੁਰਾਣੇ ਟਾਈਮ 'ਚ ਦੇਖਦੇ ਸੀ ਬਜ਼ੁਰਗ ਵੀ ਹੋਰ ਕੋਈ ਚੀਜ਼ ਨਹੀਂ ਯੂਜ਼ ਕਰਦੇ ਸੀਗੇ, ਇਹ ਚੀਜ਼ ਬਣਾ ਕੇ ਲਾਉਂਦੇ ਸੀਗੇ, ਤਾਂ ਤੁਸੀਂ ਦੇਖ ਸਕਦੇ ਹੋ ਨਾ ਉਹਨਾਂ ਦੇ ਕਦੇ ਛਾਈਆਂ ਹੋਈਆਂ ਸੀ, ਨਾ ਹੀ ਕਦੇ ਫੇਸ ਮਤਲਬ ਵੀ ਬਹੁਤ ਹੀ ਜ਼ਿਆਦਾ ਰੁੱਖਾ ਰੱਖਾਪਣ ਆਇਆ ਸੀਗਾ।
ਹੂੰ ਹੂੰ
ਸੋ ਬਹੁਤ ਹੀ ਵਧੀਆ ਗਲੋ ਹੁੰਦਾ ਸੀਗਾ। ਸੋ ਇਹ ਜਿਹੜੀਆਂ ਚੀਜ਼ਾਂ ਇਹ ਆਪਾਂ ਭੁੱਲਦੇ ਜਾ ਰਹੇ ਹਾਂ, ਆਪਾਂ ਤਾਂ ਬਸ ਐਵੇਂ ਹੁੰਦਾ ਵੀ ਬਾਜ਼ਾਰੋਂ ਜਾ ਕੇ ਫੇਸ ਵਾਸ਼ ਲਿਆ, ਉਹਦੇ ਨਾਲ ਫੇਸ ਮਤਲਬ ਵੀ ਵਾਸ਼ ਕਰ ਲਾਂਗੇ।
ਤੇ ਆਪਾਂ ਜਦੋਂ ਰੰਗ ਲੱਗੇ ਉਹ ਤਾਂ ਆਪਣਾ ਐਵੇਂ ਹੁੰਦਾ ਵੀ ਇਹਨੂੰ ਤਾਂ ਕਈ ਵਾਰ ਸਾਫ਼ ਕਰਾਂਗੇ ਫੇਰ ਹੀ ਲਹੂਗਾ, ਪਰ ਜੇ ਆਹ ਚੀਜ਼ ਆਪਾਂ ਇੱਕ ਵਾਰੀ ਆਪਾਂ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਉਸ ਤੋਂ ਬਾਅਦ ਆਹ ਲਾ ਕੇ ਜਦੋਂ ਇਹ ਸੁੱਕ ਗਿਆ ਰਗੜ ਕੇ ਲਾ ਦਾਂਗੇ ਤੇ ਫੇਰ ਦੇਖੋ ਤੁਸੀਂ ਰਿਜ਼ਲਟ ਵੀ ਜਿਹੜਾ ਰੰਗ ਲੱਗਿਆ ਸੀਗਾ ਮਿੰਟਾਂ 'ਚ ਦੀ ਜਿਹੜਾ ਉਹ ਗਾਇਬ ਹੋ ਜਾਊਗਾ ਜੀ।
ਹੂੰ
ਤੇ ਚਲੋ ਜੀ ਫਿਰ ਮੈਂ ਲਾਉਣੀ ਆ ਤੁਹਾਡੇ।
ਹਾਂਜੀ, ਚਲੋ ਜੀ ਫਿਰ ਲਾਈਏ ਹੁਣ।
ਲਓ ਜੀ,
ਲਾ ਕੇ ਰਾ ਆ ਜਾਓ ਇੱਧਰ ਮਗਰਲੇ ਪਾਸੇ ਆ ਕੇ ਲਾ ਦੋ।
ਕਿੰਨਾ ਚੜਿਆ ਪਿਆ ਜੀ ਰੰਗ, ਪਿੰਕ ਪਿੰਕ ਹੋਇਆ ਪਿਆ ਜੀ ਸਾਰਾ।
ਉਹ ਵੀ ਰੰਗ, ਹੂੰ, ਰੰਗ ਵੀ ਸਾਫ਼ ਕਰ ਦੂ ਰਮਨ ਇਹ।
ਰੰਗ ਵੀ ਸਾਫ਼ ਕਰ, ਜਦੋਂ ਸੁੱਕ ਗਿਆ ਉਦੋਂ ਲਾ ਲਿਓ ਜੀ ਰਗੜ ਕੇ।
ਠੀਕ ਹੈ, ਸੁੱਕੇ ਤੇ ਲਾਉਣਾ ਆ ਨੱਕ ਜਿਹੇ ਤੇ ਸੀਗਾ ਯਾਰ ਇੱਥੇ ਜੇ।
ਹੂੰ ਹਰਕਾ ਇੱਧਰ ਵੀ ਕਿੰਨਾ ਲੱਗਿਆ ਪਿਆ ਜੀ।
ਹੂੰ, ਐਡਵਾਂਸ 'ਚ ਹੀ ਹੋਲੀ ਮਨਾ।
ਇਹ ਸਕਿਨ ਨੂੰ ਉਹ ਨਹੀਂ ਕਰਦਾ ਜੀ ਡੈਮੇਜ, ਜਿਵੇਂ ਹੁਣ ਆਪਾਂ ਫੇਸ ਵਾਸ਼ ਜ਼ਿਆਦਾ ਕਰੀ ਜਾਂਦੇ, ਹੁਣ ਇੱਕ ਵਾਰ ਤਾਂ ਚਲੋ ਮੰਨਿਆ, ਹੁਣ ਵਾਰੀ ਵਾਰ ਤੁਸੀਂ ਤਾਂ ਕਿੰਨੇ ਵਾਰ ਤਾਂ ਲਾ ਲਿਆ, ਇਹ ਲੈ ਨਹੀਂ ਰਹਿਣਾ, ਪੱਕਾ ਰੰਗ ਹੈ, ਇਸ ਮਤਲਬ ਪਾਣੀ ਨਾਲ ਤਾਂ ਜ਼ਿਆਦਾ ਹੀ ਪੱਕ ਜਾਂਦਾ।
ਹਾਂ। ਹੂੰ, ਤੇ ਇਹ ਦੋਸਤੋ ਸਿਰਫ ਆਪਾਂ ਤੁਹਾਨੂੰ ਦੱਸਣ ਲਈ ਹੈ ਨਾ ਵੀਡੀਓ ਵੀ ਮਤਲਬ ਰੰਗ ਤੋਂ ਆਪਾਂ ਕਿਵੇਂ ਬਚਤ ਕਰ ਸਕਦੇ ਹਾਂ, ਲਾ ਸਕਦੇ ਹਾਂ ਰੰਗ ਨੂੰ ਪੱਕੇ ਨੂੰ।
ਤੇ ਲਓ ਜੀ।
ਤੇ ਸਾਰੇ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਹੋਲੀ ਆ ਗਈ ਤੇ ਬਹੁਤ ਮਤਲਬ ਰੰਗ ਜਿਹੜਾ ਤਿੰਨ ਤਿੰਨ ਚਾਰ ਚਾਰ ਦਿਨ ਚੜਿਆ ਰਹਿੰਦਾ ਹਨਾ, ਉਤਰਦਾ ਨਹੀਂਗਾ। ਤੇ ਉਹ ਇਹ ਜਿਹੜੀ ਰੈਮਡੀ ਆ ਵਰਤ ਲੈਣਗੇ ਵੀਰ ਆਪਣੇ।
ਹਾਂਜੀ, ਤਾਂ ਤੁਸੀਂ ਹੁਣੀ ਲਾਇਆ ਸੀ, ਕਿੰਨਾ ਚੜ ਗਿਆ ਰੰਗ, ਕਿਉਂਕਿ ਜਿਹੜੇ ਪੱਕੇ ਰੰਗ ਉਹ ਤਾਂ ਲੈਂਦੀ ਨਹੀਂ ਹੈਗੇ ਛੇਤੀ ਛੇਤੀ,
ਹੂੰ, ਨਾਲੇ ਆਹ ਤਾਂ ਮਾੜਾ ਜਿਹਾ ਰੰਗ ਸੀਗਾ, ਕੱਚਾ ਜਿਹਾ ਰੰਗ ਸੀਗਾ ਪੂਰਾ ਉੱਪਰ ਆਇਆ ਉਹੀ। ਜਿਹੜਾ ਪੱਕਾ ਲਾ ਦਿੰਦੇ ਆ ਪਾਣੀ ਵਾਲਾ ਉਹ ਨਹੀਂ ਲਹਿੰਦਾ ਰਮਨ, ਉਹ ਬਾਹਲਾ ਪੱਕਾ ਕੰਮ ਹੋ ਜਾਂਦਾ।
ਕੱਚਾ ਰੰਗ ਸੀ। ਨਹੀਂ ਜੀ, ਇਹ ਵੀ ਪੱਕਾ ਹੀ ਸੀ, ਲਈ ਨਹੀਂ ਹੈਗਾ, ਕਿੰਨਾ ਤਾਂ ਤੁਸੀਂ ਰਗੜੀ ਗਏ, ਲਾਲੀ ਜਿਹੀ ਚੜੀ ਹੈ,
ਹੂੰ, ਨਹੀਂ ਇੱਕ ਇੱਕ ਜਿਹੜਾ ਪੱਕਾ ਹੁੰਦਾ, ਜਿਹੜਾ ਖੇਸਾਂ ਵਾਲਾ ਰੰਗ ਹੁੰਦਾ, ਉਹ ਪਾਣੀ 'ਚ ਘੋਲ ਕੇ ਜਦੋਂ ਉਹ ਲਾ ਦਿੰਦੇ ਨਾ ਹੱਥਾਂ ਦੇ ਮਲ ਕੇ, ਉਹ ਨਹੀਂ ਲਹਿੰਦਾ ਲੂੰਦਾ ਫਿਰ।
ਉਹ ਨਹੀਂ ਲੈਂਦਾ ਜੀ। ਹਾਂ, ਤੇ ਆਹ ਚੀਜ਼ ਜਿਹੜੀ ਹੌਲੀ ਹੌਲੀ ਫਰਕ ਪਾ ਦੂ ਜੀ ਜੇ ਇੱਕ ਵਾਰ ਨਾ ਲਵੇ ਤਾਂ।
ਹੂੰ, ਤੇ ਇਹ ਉਹਨੂੰ ਵੀ ਇਹ ਇਹ ਚੀਜ਼ ਉਹਨੂੰ ਵੀ ਲਾ ਦਿੰਦੀ ਹੈ ਦੋਸਤੋ। ਤੇ ਬਾਕੀ ਰਮਨ ਦੇ ਰਿਐਕਸ਼ਨ ਕਰਦਾ ਕਲਰ, ਕੋਈ ਵੀ ਕਲਰ ਆ ਜਿਹੜਾ ਜੇ ਰਮਨ ਲਾ ਲੇ ਹਨਾ ਤਾਂ ਬਰੀਕ ਬਰੀਕ ਦਾਣੇ ਉੱਗਰ ਆਉਂਦੇ ਆ ਸਕਿਨ ਤੇ, ਨਿਕਲ ਆਉਂਦੇ ਆ।
ਹਾਂਜੀ,
ਤੇ ਇਹ ਰੰਗ ਤੋਂ ਬਾਅਦ ਮਤਲਬ ਧੋ ਕੇ ਇਹ ਲਾ ਲੈਂਦੀ ਆ ਰਮਨ ਤੇ ਸਹੀ ਰਹਿੰਦਾ ਗਾ ਉਹਦੇ ਨਾਲ।
ਮੇਰੀ ਤਾਂ ਇਹ ਫੇਵਰੇਟ ਚੀਜ਼ ਹੈ ਜੀ, ਵਿਆਹ ਸ਼ਾਦੀ ਹੋਵੇ ਆਪਾਂ ਤਾਂ ਇਹੀ ਲਾਉਣਾ, ਤੇ ਬਹੁਤ ਹੀ ਵਧੀਆ ਸੌਫਟ ਤੇ ਸਮੂਥ ਕਰਦੀ ਹੈ ਇਹ ਚੀਜ਼।
ਹੂੰ ਹੂੰ
ਹੋਰ ਵੀ ਚੀਜ਼ਾਂ ਪਾ ਕੇ ਇੱਕ ਦਿਨ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਵੀ ਫੇਸ ਤੇ ਆਪਾਂ ਜਿਵੇਂ ਵਿਆਹ ਹੋਣ ਵਾਲਾ ਤਾਂ ਆਪਾਂ ਕਿਵੇਂ ਆਪਾਂ ਇਹਦੀ ਜਿਹੜੀ ਫੇਸ ਕੇਅਰ ਉਹ ਕਰ ਸਕਦੇ ਹਾਂ ਇਹ ਚੀਜ਼ਾਂ ਨਾਲ।
ਹੂੰ।
ਤੇ ਲਓ ਜੀ, ਹੁਣ ਸੁੱਕ ਜਾਂਦੇ ਤੇ ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਦਿਖਾਉਂਦੇ ਆ ਜੀ। ਲਓ ਜੀ, ਜਿਹੜਾ ਪੇਸਟ ਆ ਉਹ ਸੁੱਕ ਗਿਆ ਵਧੀਆ, ਤੇ ਹੁਣ ਆਪਾਂ ਇਹਨੂੰ ਰਗੜ ਕੇ ਲਾ ਦਿੰਨੇ ਆ, ਤੇ ਉਸ ਤੋਂ ਬਾਅਦ ਇਹਨਾਂ ਨੇ ਫੇਸ ਆ ਜਿਹੜਾ ਵਾਸ਼ ਕਰ ਲਿਆ, ਤੇ ਬਹੁਤ ਹੀ ਵਧੀਆ ਰਿਜ਼ਲਟ ਆ, ਜਿਹੜਾ ਰੰਗ ਲੱਗਿਆ ਹੋਇਆ ਸੀ ਉਹ ਲਹਿ ਚੁੱਕਿਆ ਹੈਗਾ। ਤੇ ਤੁਸੀਂ ਜਦੋਂ ਵੀ ਹੋਲੀ ਖੇਡਣੀ ਆ, ਜਿਹੜਾ ਪੱਕਾ ਰੰਗ ਹੈ ਮੂੰਹ ਤੇ ਲੱਗ ਜੇ, ਹੱਥਾਂ ਪੈਰਾਂ ਤੇ ਲੱਗ ਜੇ, ਨਹੀਂ ਲਹਿੰਦਾ, ਤਾਂ ਤੁਸੀਂ ਇਹ ਜਿਹੜੀ ਰੈਮਡੀ ਆ ਬਣਾ ਕੇ ਫੇਸ ਤੇ ਲਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਰਗੜ ਕੇ ਇਹਨੂੰ ਲਾ ਦੇਣੀ ਆ, ਤਾਂ ਜਿਹੜਾ ਰੰਗ ਹੈ ਉਹ ਸਾਰੇ ਉਤਰ ਜੂਗਾ ਤੇ ਜਿਹੜਾ ਆਪਣੀ ਸਕਿਨ ਆ ਉਹ ਵੀ ਬਹੁਤ ਹੀ ਜ਼ਿਆਦਾ ਸੌਫਟ ਤੇ ਸਮੂਥ ਹੋ ਜੂਗੀ। ਸੋ ਜ਼ਰੂਰ ਟਰਾਈ ਕਰਨਾ ਜਦੋਂ ਕੋਈ ਵੀ ਆਪਣਾ ਐਵੇਂ ਹੋਵੇ ਵੀ ਬਹੁਤ ਹੀ ਜ਼ਿਆਦਾ ਐਵੇਂ ਲੱਗਦਾ ਜਿਹੜੀ ਸਕਿਨ ਆ ਬਹੁਤ ਹੀ ਜ਼ਿਆਦਾ ਗੰਦੀ ਜਿਹੀ ਹੋਈ ਪਈ, ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਗਾ ਵੀ ਸਕਿਨ ਹੀ ਬਹੁਤ ਜ਼ਿਆਦਾ ਕਾਲੀ ਜਿਹੀ ਪੈ ਚੁੱਕੀ ਹੈ, ਤਾਂ ਇਹ ਤੁਸੀਂ ਜਿਹੜੀ ਚੀਜ਼ ਆ ਇਹ ਵੀ ਤੁਸੀਂ ਲਾ ਸਕਦੇ ਹੋ, ਉਦੋਂ ਵੀ ਬਹੁਤ ਹੀ ਫਰਕ ਮਤਲਬ ਮਹਿਸੂਸ ਹੋਊਗਾ, ਕਿਉਂਕਿ ਜਿਹੜੀ ਸਕਿਨ ਤੇ ਕੋਈ ਵੀ ਚੀਜ਼ ਜਿਵੇਂ ਕਹਿ ਸਕਦੇ ਹੈਗੇ ਵੀ ਬਹੁਤ ਹੀ ਜ਼ਿਆਦਾ ਗੰਦਗੀ ਜਮ੍ਹਾਂ ਹੋ ਜਾਂਦੀ ਹੈਗੀ, ਡੈੱਡ ਸਕਿਨ ਹੁੰਦੀ ਹੈਗੀ, ਉਹਨੂੰ ਰਿਮੂਵ ਕਰਨ ਵਿੱਚ ਬਹੁਤ ਹੀ ਹੈਲਪ ਕਰਦੀ ਹੈ, ਤੇ ਰੰਗ ਤਾਂ ਇਹਨੇ ਲਾਉਣਾ ਹੀ ਲਾਉਣਾ। ਸੋ ਜ਼ਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।